ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੱਲੇ ਫੋਟੋ ਦੇਖ ਰਹੇ ਹੋ ਜੀ, ਭਲਵਾਨ ਜੀ, ਜੱਸਾ ਪੱਟੀ ਜੀ। ਜੱਸਾ ਪੱਟੀ ਜੀ, ਮੈਂ ਕਹਾਂਗਾ ਇਹਨਾਂ ਨੂੰ ਕੁਸ਼ਤੀ ਦੇ ਵਿਰਾਟ ਕੋਹਲੀ ਅੱਜ ਦੀ ਡੇਟ 'ਚ। ਤੇ ਜੱਸਾ ਪੱਟੀ ਜੀ ਨੇ ਭਰਿਆ ਮੇਲਾ ਛੱਡਤਾ ਔਰ ਸੰਨਿਆਸ ਲੈ ਲਿਆ। ਕੋਈ ਰੀਜ਼ਨ ਹੋਏਗਾ ਜੀ ਇਹਨਾਂ ਦਾ, ਲੇਕਿਨ ਮੈਂ ਵੀਡੀਓ ਜਿਹੜੀ ਬਣਾਈ ਹੈ ਭਲਵਾਨ ਜੀ, ਕਿ ਪਲੀਜ਼ ਤੁਸੀਂ ਕਬੱਡੀ ਵੱਲ ਆਓ, ਤੁਸੀਂ ਕਬੱਡੀ ਵੱਲ ਆਓ। ਤੁਹਾਡੇ ਵਰਗੇ ਸਾਫ ਸੁਥਰੇ ਭਲਵਾਨ ਸਾਨੂੰ ਕਬੱਡੀ ਸਰਕਲ 'ਚ ਚਾਹੀਦੇ ਨੇ, ਜਿਹੜੀ ਇਹਨਾਂ ਲੋਕਾਂ ਦੀਆਂ ਅੱਖਾਂ ਖੁੱਲ ਜਾਣ, ਜਿਹੜੇ ਇਹ ਸੋਚ ਕੇ ਬੈਠੇ ਨੇ, ਸਿਰਫ ਆਪਣੇ ਮਨ 'ਚ ਧਾਰਨਾ ਕਰਕੇ ਬੈਠੇ ਨੇ ਕਿ ਬਿਨਾਂ ਨਸ਼ੇ ਤੋਂ ਕਬੱਡੀ ਨਹੀਂ ਖੇਡੀ ਜਾ ਸਕਦੀ ਲੰਮੀ ਉਮਰ ਤੱਕ। ਬਿਨਾਂ ਨਸ਼ੇ ਤੋਂ ਕਬੱਡੀ ਦੇਸੀ ਖੁਰਾਕ ਖਾ ਕੇ ਬਹੁਤ ਲੰਮੀ ਉਮਰ ਤੱਕ ਖੇਡੀ ਜਾ ਸਕਦੀ ਹੈ। ਔਰ ਪਲੀਜ਼ ਤੁਸੀਂ ਆਓਗੇ ਤੇ ਹੋ ਸਕਦਾ ਹੈ ਬੜੇ ਬੱਚਿਆਂ ਨੂੰ ਪਤਾ ਲੱਗੇ ਜਾਂ ਤੁਹਾਡੇ ਨਾਲ ਹੋਰ ਬੱਚੇ ਆ ਕਬੱਡੀ ਦੇ ਜੁੜਨ। ਤੇ ਜੱਸਾ ਪੱਟੀ ਜੀ ਦੀ ਗੱਲ ਮੈਂ ਤੁਹਾਨੂੰ ਇੱਕ ਦੱਸਾਂ ਕਿ ਜਦੋਂ ਪਿੱਛੇ ਜੇ ਓਲੰਪਿਕ ਵਗੈਰਾ ਦੇ ਜਦੋਂ ਇੰਡੀਆ ਦੀ ਸਿਲੈਕਸ਼ਨ ਵਗੈਰਾ ਹੋਈ ਤੇ ਇੰਡੀਆ ਸਪੋਰਟਸ ਅਕੈਡਮੀ ਨੇ ਜਾਂ ਡਿਪਾਰਟਮੈਂਟ ਨੇ ਇਹਨਾਂ ਨੂੰ ਡਿਮਾਂਡ ਰੱਖੀ ਕਿ ਬਈ ਇਹਨਾਂ ਨੇ ਕੇਸ ਰੱਖੇ ਹੋਏ ਆ, ਉਸ ਹਿਸਾਬ ਨਾਲ ਕੁਸ਼ਤੀ ਨਹੀਂ ਹੋ ਪਾਏਗੀ। ਤੇ ਇਹਨਾਂ ਨੇ ਮਨਾ ਕਰਤਾ, ਅਗਰ ਮੇਰੇ ਕੇਸ ਨਾਲ ਕੁਸ਼ਤੀ ਨਹੀਂ ਹੋ ਪਾਏਗੀ ਤੇ ਮੈਂ ਕੁਸ਼ਤੀ ਨਹੀਂ ਖੇਡਾਂਗਾ। ਤੇ ਇਹ ਮਿੱਟੀ 'ਚ ਕੁਸ਼ਤੀ ਜ਼ਿਆਦਾ ਖੇਡੇ ਹੈ ਸ਼ੁਰੂ ਤੋਂ ਹੀ। ਤੇ ਹੁਣੇ ਪਿੱਛੇ ਜੇ ਯੂਰਪ ਵੀ ਕਿਸੇ ਪਹਿਲਵਾਨ ਨੇ, ਕਾਲੇ ਪਹਿਲਵਾਨ ਨੇ ਇਹਨਾਂ ਨੂੰ ਮਤਲਬ ਕਿ ਚੈਲੰਜ ਕੀਤਾ ਜਾਂ ਬੁਲਾਇਆ ਜਾਂ ਕੁਝ ਵੀ ਹੋਇਆ, ਤੇ ਉਹਦੇ ਬੋਲਣ ਤੋਂ ਮੇਰੇ ਖਿਆਲ ਨਾਲ ਜਿੱਦਾਂ ਇਹਨਾਂ ਦਾ ਗੱਲ ਪਹੁੰਚੀ ਹੈ, ਤੁਰੰਤ ਪਹੁੰਚੇ, ਉੱਥੋਂ ਪਹੁੰਚੇ, ਉਹਨੂੰ ਹਰਾ ਕੇ ਵਾਪਸੀ ਆਏ। ਮਿੱਟੀ ਦੀ ਕੁਸ਼ਤੀ ਖੇਡੀ ਇਹਨਾਂ ਨੇ। ਤੇ ਮੈਂ ਤੇ ਭਲਵਾਨ ਜੀ ਨੂੰ ਇਹ ਗੁਜ਼ਾਰਿਸ਼ ਕਰਾਂਗਾ ਮਹਾਰਾਜ ਕਿ ਤੁਸੀਂ ਆਓ ਸਰਕਲ ਕਬੱਡੀ ਵੱਲ ਤੇ ਲੋਕਾਂ ਨੂੰ ਪਤਾ ਲੱਗੇ ਕਿ ਬਈ ਦੇਸੀ ਖੁਰਾਕ ਖਾ ਕੇ ਲੰਮੇ ਟਾਈਮ ਤੱਕ ਕਿਸੇ ਵੀ ਉਮਰ ਦਾ ਬੰਦਾ ਇਹ ਗੇਮ ਖੇਡ ਸਕਦਾ ਹੈ। ਜਿਹੜਾ ਦੇਸੀ ਖੁਰਾਕ ਖਾਏਗਾ, ਇੱਕਦਮ ਓਰੀਜਨਲ ਰਹੇਗਾ।